ਕੀ ਹਾਲ ਆ ਬਾਈ ਗੋਪੀ?
ਵਧੀਆ ਜੀ।
ਹੋਰ ਠੀਕ ਠਾਕ ਆ?
ਐਨ ਚੜ੍ਹਦੀ ਕਲਾ ਜੀ।
ਕਿੰਨੇ ਟਰੈਕਟਰ ਆ ਵੀਰੇ ਆਪਣੇ ਕੋਲੇ ਅੱਜ?
ਆਪਣੇ ਕੋਲੇ ਹੈਗੇ 6-7 ਬਾਈ।
6-7?
ਹਾਂਜੀ।
ਪਾ ਦੋ ਫਿਰ ਵੇਰਵਾ ਹੈ, ਕਰ ਗਏ ਸ਼ੁਰੂ?
ਹਾਂਜੀ।
ਆ ਸੋਨਾਲੀਕਾ ਤੋਂ ਕਰਦੇ ਆ। ਹਾਂਜੀ ਵੀਰੇ।
ਇਹ 2005 ਮਾਡਲ ਆ ਜੀ।
ਅੱਛਾ, ਇਹ 2005 ਮਾਡਲ ਆ।
ਹਾਂਜੀ।
ਠੀਕ ਆ ਜੀ। ਤੇ ਟਾਇਰਾਂ ਦੀ ਜੇ ਗੱਲ ਕਰੀਏ?
ਹੈਗੇ ਵੀਰੇ 60 ਪੈਸੇ ਟਾਇਰ ਆ।
ਆ 60 ਪੈਸੇ ਆ।
ਹਾਂਜੀ।
ਗੁੱਡੀਅਰ ਦੇ ਟਾਇਰ, ਕੰਪਨੀ ਦੇ ਟਾਇਰ ਆ ਹਨਾ। ਤੇ ਮਗਰਾੜ ਮਰੂੜ ਬਿਲਕੁਲ ਸਾਫ਼ ਹੈ ਨਾ ਵੀਰੇ ਗੋਪੀ?
ਓਰੀਜਨਲ ਟਰੈਕਟਰ ਆ ਸਾਰਾ।
ਅੱਛਾ, ਸਾਰਾ ਓਰੀਜਨਲ ਆ।
ਡਬਲ ਡਿਸਟ੍ਰੀਬਿਊਟਰ ਵਾਲਾ।
ਅੱਛਾ, ਡਬਲ ਡਿਸਟ੍ਰੀਬਿਊਟਰ ਆ, ਠੀਕ ਆ। ਤੇ ਆ ਬਾਡੀ ਲਾਈਨ ਦਾ ਬਹੁਤ ਸੋਹਣਾ ਪਿਆ ਨਾ ਵੀਰੇ?
ਹਾਂਜੀ, ਪਾਵਰ ਆ।
ਅੱਛਾ, ਪਾਵਰ ਆ।
ਹਾਂਜੀ।
ਠੀਕ ਆ, ਠੀਕ।
ਪਾਵਰ ਆ, ਓਰੀਜਨਲ ਹੀ ਰੰਗ ਆ।
ਅੱਛਾ, ਓਰੀਜਨਲ ਹੀ ਪੇਂਟ ਆ।
ਸਾਰੀ ਲੱਗੀ ਉੱਤੇ।
ਕਹਿਣ ਦਾ ਮਤਲਬ ਸਾਰਾ A to Z original tractor ਆ।
ਪਹਿਲੀ ਪਾਰਟੀ ਦੇ ਨਾਲ।
ਫਸਟ ਪਾਰਟੀ ਹੈ ਹਨਾ। ਠੀਕ ਆ। ਕਿੰਨਾ ਮਾਡਲ ਆ ਵੀਰੇ ਇਹ?
2005।
2005 ਮਾਡਲ ਆ, ਠੀਕ ਆ।
ਸਾਰਾ ਸਮਾਨ ਨਾਲ ਲੱਗਾ, ਸੈਂਸਰੀ ਸੈਂਸਰੀ ਇਹਦੀ।
ਅੱਛਾ, ਸਾਰਾ ਨਾਲ ਲੱਗਿਆ ਹਨਾ। ਤੇ ਇੰਜਨ ਗੇਅਰ ਤਾਂ ਬਿਲਕੁਲ ਓਕੇ ਆ।
ਵਾਹ ਕੇ ਲੈ ਜਾਵੇ।
ਕਹਿਣ ਦੀ ਲੋੜ ਨਹੀਂ ਹਨਾ।
ਸੁਪਰ ਸੀਡਰ ਪਾਈ ਹੋਈ।
ਠੀਕ ਆ। ਲਓ ਵੀ ਮਿੱਤਰੋ, ਟਰੈਕਟਰ ਦੀ ਦੇਖ ਸਕਦੇ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ, ਸਾਰਾ ਓਰੀਜਨਲ ਟਰੈਕਟਰ ਆ ਇਹ।
ਮਗਰਾੜਾਂ ਮਗਰੂੜਾਂ ਦੇ ਵਿੱਚੋਂ ਐਨ ਦੁੱਧ ਵਰਗੇ ਪਏ ਵਿੱਚੋਂ ਵੀ।
ਹਾਂ, ਮਗਰਾੜ ਮਰੂੜ ਬਹੁਤ ਸਾਫ਼ ਪਿਆ ਹਨਾ ਵੀਰੇ?
ਹਾਂਜੀ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਚੱਲਿਆ ਹੋਇਆ ਟਰੈਕਟਰ ਇਹ, ਉਹ ਜਾਣੀ।
ਬਿਲਕੁਲ ਬਿਲਕੁਲ, ਰੈਮ ਰੂਮ ਬਹੁਤ ਸੋਹਣੇ ਪਏ ਹਨਾ ਵੀਰੇ, ਟਾਇਰ ਵੀ ਸਾਫ਼ ਪਏ ਆ।
ਮਰੂਤੀ ਪੈਡਲ ਆ ਇਹਦੇ।
ਅੱਛਾ, ਮਰੂਤੀ ਪੈਡਲ ਆ ਹੈ। ਪੈਰ ਪੂਰਦਾਨ ਵੀ ਵਧੀਆ ਪਏ ਹਨਾ ਵੀਰੇ?
ਪੂਰੇ ਵਧੀਆ।
ਸਾਫ਼ ਪਏ ਆ। ਠੀਕ ਆ। ਇਹਦੀ ਕੀ ਡਿਮਾਂਡ ਕਰਦੇ ਵੀਰੇ?
ਇਹਦਾ ਆਪਾਂ ਕਰਦੇ 2,60,000 ਰੁਪਈਆ।
260?
60।
ਛੱਡੋ ਕਿੱਥੋਂ ਤੱਕ?
ਮਾਣ ਤਾਨ ਕਰਾਂਗੇ ਫੁੱਲ।
ਕਰੋਗੇ ਆਪਣੀ ਵੀਡੀਓ ਜਿਹੜਾ ਦੇਖ ਕੇ ਆਊ?
ਦੇਖ ਕੇ ਪੂਰਾ ਕਰਾਂਗੇ ਮਾਣ ਤਾਨ।
ਠੀਕ ਆ, ਠੀਕ ਆ ਵੀਰੇ। ਤੇ ਅੱਗੇ ਲੈ ਕੇ ਚੱਲੀਏ ਸਵਰਾਜ 735।
99 ਮਾਡਲ ਆ ਜੀ।
ਇਹ 99 ਮਾਡਲ ਆ, ਠੀਕ ਆ ਜੀ।
ਹਾਂਜੀ, ਚਾਰੇ ਹੀ ਟਾਇਰ ਨਵੇਂ ਆ ਇਹਦੇ।
ਅੱਛਾ, ਚਾਰੇ ਟਾਇਰ ਨਵੇਂ ਆ, ਅਗਲੇ ਤੇ ਪਿਛਲੇ ਹਨਾ।
ਹਾਂਜੀ।
ਠੀਕ ਆ।
ਓਰੀਜਨਲ ਆ ਸਾਰਾ।
ਅੱਛਾ, ਸਾਰਾ ਓਰੀਜਨਲ ਆ।
ਸਾਰਾ ਓਰੀਜਨਲ ਆ ਟਰੈਕਟਰ।
ਠੀਕ ਆ ਜੀ।
ਇੰਜਨ ਉਂਜਨ ਦੇ ਰੰਗ ਰੁੰਗ ਬਹੁਤ ਜ਼ਿਆਦਾ ਪਿਆ।
ਓਕੇ।
ਮਗਰਾੜ ਮਗਰੂੜ ਐਨ ਸਾਫ਼ ਪਏ ਆ।
ਸਾਫ਼ ਹੈ ਹਨਾ।
ਕਿਤੋਂ ਵੀ ਉਹ ਜੀ ਨਹੀਂ, ਟਰੈਕਟਰ ਬੰਦਾ ਵਾਹ ਲਵੇ, ਕੋਈ ਪ੍ਰੈਸ਼ਰ ਨਹੀਂ ਘੱਟ, ਕੋਈ ਬਲੋ ਬਲਾ ਨਹੀਂ ਮਾਰਦਾ।
ਕੋਈ ਬਲੋ ਨਹੀਂ ਮਾਰਦਾ।
ਹਾਂ।
ਜਾਣੀ ਕਿ ਕਹਿਣ ਦਾ ਮਤਲਬ ਵਾਹ ਕੇ ਚੈੱਕ ਕਰਕੇ ਲਿਆ ਸਕਦਾ।
ਟਰੈਕਟਰ ਯਾਰ, ਕਿਤੋਂ ਵੀ ਲੀਕ ਲੂਕ ਜਮਾ ਹੀ ਵੀ ਹੈ ਨਹੀਂ।
ਸਾਰੇ ਪਾਸੇ ਸੁੱਕਾ ਪਿਆ ਹਨਾ।
ਰੈਮ ਰੂਮ ਐਨ ਜਮਾ ਸਾਫ਼ ਪਏ ਆ।
ਸਾਫ਼ ਹਾਲਤ ਦੇ ਵਿੱਚ ਪਿਆ ਹਨਾ। ਇੰਜਣ ਗੇਅਰ ਦਾ ਓਕੇ ਹੀ ਆ ਜਮਾ ਹਨਾ, ਕਹਿਣ ਦੀ ਲੋੜ ਹੀ ਨਹੀਂ।
ਨਾ ਨਾ ਜੀ ਨਾ।
ਲਓ ਵੀ ਮਤਲਬ ਵਾਹ ਕੇ ਚੈੱਕ ਕਰਕੇ ਟਰੈਕਟਰ ਲਿਆ ਸਕਦੇ ਤੁਸੀਂ।
ਜਾਣਾ ਹਨਾ।
ਹਾਂਜੀ ਹਾਂਜੀ ਬਿਲਕੁਲ।
ਖਾਲੀ ਕਰਕੇ ਲਈ ਜਾਣਾ ਉਹਨੇ।
ਹਾਂ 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 ਇਹ ਸਭ ਵੀਰੇ ਬਹੁਤ ਸਾਫ਼ ਪਿਆ ਹਨਾ।
ਮੈਂ ਨਾ ਯਾਰ ਬਾਹਲਾ ਵਧੀਆ, ਪਹੁੰਚ ਤਾਂ ਬਾਹਲਾ ਨਹੀਂ ਯਾਰ।
ਬਹੁਤ ਸੋਹਣਾ ਟਰੈਕਟਰ ਪਿਆ। ਠੀਕ ਆ। ਆਪਣੇ ਛੋਟੇ ਕਿਸਾਨ ਭਰਾਵਾਂ ਲਈ ਬਹੁਤ ਸੋਹਣਾ ਟਰੈਕਟਰ ਆ ਹਨਾ।
ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਪਿਆ ਵਾ। ਇਹ 99 ਮਾਡਲ ਆ, ਇਹਦੀ ਕੀ ਡਿਮਾਂਡ ਕਰਦੇ ਵੀਰੇ?
ਇਹਦਾ 160 ਜੀ।
ਇੱਕ 68?
60 ਜੀ। ਹਾਂਜੀ।
ਠੀਕ ਆ। ਇਹ ਚ ਹੋ ਜੂ ਮਾਣ ਤਾਨ?
ਪੂਰਾ ਕਰ ਦਾਂਗੇ।
ਲਓ ਵੀ ਮਿੱਤਰੋ, ਤੇ ਅੱਗੇ ਖੜਾ ਸਵਰਾਜ ਇੱਧਰ।
855।
855।
96 ਮਾਡਲ।
ਇਹ 96 ਮਾਡਲ ਆ, ਠੀਕ ਆ।
ਟਰੈਕਟਰ ਵੀਰੇ
ਵੀ ਟਾਇਰ ਨਵੇਂ ਆ।
ਅੱਛਾ, ਆ ਵੀ ਟਾਇਰ ਨਵੇਂ ਹੈ।
ਹਾਂਜੀ, MRF ਦੇ ਟਾਇਰ ਆ।
ਠੀਕ। MRF ਦੇ ਟਾਇਰ ਆ, ਕੰਪਨੀ ਦੇ ਟਾਇਰ ਆ ਹਨਾ।
ਹਾਂਜੀ।
ਬਾਕੀ ਕਿਸੇ ਪਾਸੇ ਲੀਕ ਸ਼ੀਕ ਨਹੀਂ?
ਉਹਨਾਂ ਨੇ ਲਵਾਇਆ ਸੀ ਇਹਦੇ ਤੇ ਡਬਲ।
ਅੱਛਾ।
ਇਹ ਤੂੜੀ ਵਾਲੀ ਮਸ਼ੀਨ ਚਲਾਉਂਦੇ ਰਹੇ ਇਹਦੇ ਨਾਲ।
ਠੀਕ ਆ, ਠੀਕ ਆ, ਠੀਕ ਆ।
ਤੂੜੀ ਵਾਲੀ ਤੇ।
Okay okay.
ਹਾਂਜੀ, ਇਹਦਾ ਪੰਪ ਲੈਫਟ ਮੇਰੇ ਅੰਦਰ ਆ।
ਅੱਛਾ, ਠੀਕ ਆ।
ਝਰੀ ਕਰਾਇਆ ਸੀ।
ਛੇ ਝਰੀ ਕਰਾਇਆ ਹੈ।
ਆ ਤੇਲ ਵਾਲਾ ਆ ਗਿਆ, ਸੁੱਕਾ ਆ ਜਾਂਦਾ ਨਾਲ।
ਆ ਸੁੱਕਾ ਆ ਜਾਂਦਾ ਨਾ ਤੇਲ ਵਾਲਾ। ਠੀਕ ਆ, ਠੀਕ ਆ। ਤੇ ਟਾਇਰ ਟੂਰ ਬਹੁਤ ਸਾਫ਼ ਪਿਆ ਨਾ ਵੀਰੇ?
ਹਾਂਜੀ।
ਮਰਾੜ ਮਰੂੜ ਵੀ ਬਿਲਕੁਲ ਸਾਫ਼ ਹੀ ਪਏ ਆ।
ਟਰੈਕਟਰ ਤਸੱਲੀ ਵਾਲਾ, ਵਾਹ ਕੇ ਲਿਜਾ ਸਕਦਾ।
ਵਾਹ ਕੇ ਚੈੱਕ ਕਰਕੇ ਲਿਜਾ ਸਕਦਾ ਨਾ।
ਜੇ ਕਿ ਮੇਰੇ ਵੀਰ ਕੋਲੇ ਕੋਈ ਛੋਟਾ ਟਰੈਕਟਰ ਵੀ ਹੋਇਆ ਵਿੱਚ ਕਟਾਉਣ ਨੂੰ ਇਹਦੇ, ਆਪਾਂ ਉਹ ਵੀ ਕੱਟ ਲਾਂਗੇ।
ਅੱਛਾ, ਟਰੈਕਟਰ ਵੀ ਵਿੱਚ ਕੱਟ ਲਓਗੇ ਛੋਟਾ ਕੋਈ ਵੀ?
ਕੋਈ ਵੀ ਹੋਵੇ।
ਠੀਕ ਆ, ਠੀਕ ਆ, ਠੀਕ ਆ। ਤੇ ਕਿੰਨਾ ਮਾਡਲ ਦੱਸਿਆ ਵੀਰੇ ਇਹ ਗੋਪੀ?
ਇਹ ਵੀਰੇ 96 ਮਾਡਲ ਆ।
ਇਹਦੀ ਕੀ ਡਿਮਾਂਡ ਕਰਦੇ ਆ?
ਇਹਦਾ 1.65 ਕਰਦੇ ਬਈ।
1.65?
ਹਾਂਜੀ।
ਛੱਡ ਦੋਗੇ ਇਹ 'ਚੋਂ ਵੀ?
ਕੋਈ ਨਹੀਂ, ਕਰ ਦਾਂਗੇ ਮਾਣ ਤਾਨ। ਜੇ ਕੋਈ ਪੁਰਾਣਾ ਟਰੈਕਟਰ ਹੋਊਗਾ, ਆਪਾਂ ਦੂਜਾ ਰੇਟ ਲਾਵਾਂਗੇ ਉਹਦਾ।
ਓਕੇ। ਠੀਕ ਆ, ਠੀਕ ਆ, ਠੀਕ ਆ।
ਭਾਵੇਂ ਪਾਸੋਂ ਆਪਦਾ ਰੇਟ ਲਵਾ ਲੇ ਕੋਈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਕੋਈ ਨਹੀਂ, ਆਪਾਂ ਫਿਰ
ਉਸ ਹਿਸਾਬ ਨਾਲ ਕਰ ਲਾਂਗੇ ਐਡਜਸਟਮੈਂਟ।
ਹਾਂ, ਮਾਣ ਤਾਨ ਕਰਾਂਗੇ।
ਮਾਣ ਤਾਨ ਹੋ ਜਾਊਗਾ। ਠੀਕ ਆ, ਠੀਕ ਆ।
ਇਹ ਹੈਗਾ 740।
ਠੀਕ ਆ, ਸੋਨਾਲੀਕਾ ਹੈ।
ਹਾਂਜੀ।
DI 740। ਠੀਕ ਆ।
ਇਹ ਡਬਲ ਕਲੱਚ ਹੈ ਇਹ।
ਅੱਛਾ, ਇਹ ਡਬਲ ਕਲੱਚ ਹੈ।
ਹਾਂਜੀ।
ਠੀਕ ਆ, ਇਹ ਵੀ ਬਾਡੀ ਲਾਈਨ ਦਾ ਵੀਰੇ ਬਹੁਤ ਸੋਹਣਾ ਪਿਆ, ਸੁੱਕਾ ਹੀ ਪਿਆ ਟਰੈਕਟਰ
ਬਹੁਤ ਵਧੀਆ ਟਰੈਕਟਰ ਯਾਰ, ਤਸੱਲੀ ਵਾਲਾ।
ਠੀਕ ਆ, ਠੀਕ ਆ।
ਬਹੁਤ ਪਿਆ ਟਰੈਕਟਰ ਤੇ।
ਹਿੱਸਾ ਹੁੱਸਾ ਬਹੁਤ ਸਾਫ਼ ਪਿਆ ਹਨਾ ਟਰੈਕਟਰ। ਮਿੱਤਰੋ, ਆ ਵੀ ਬਹੁਤ ਸੋਹਣਾ ਪਿਆ, ਸੁੱਕਾ ਹੀ ਪਿਆ ਬਾਈ ਇਹ ਤਾਂ ਟਰੈਕਟਰ ਯਾਰ।
ਟਾਇਰ ਬਹੁਤ ਆ, ਰਿਮ ਵਿਖਾਓ ਤੁਸੀਂ ਮਗਰਲੇ, ਕਿੰਨੇ ਸੋਹਣੇ ਰਿਮ ਪਏ ਟਰੈਕਟਰ ਦੇ ਮਾਡਲ ਦੇ ਹਿਸਾਬ ਨਾਲ।
ਬਿਲਕੁਲ ਬਿਲਕੁਲ, ਰਿਮ ਬਹੁਤ ਸਾਫ਼ ਪਿਆ ਬਾਈ ਹਨਾ।
ਕਿੰਨੇ ਦੁੱਧ ਵਰਗੇ ਰਿਮ ਪਏ ਆ ਸਾਫ਼।
ਵਧੀਆ ਹਾਲਤ ਦੇ ਵਿੱਚ ਪਏ ਆ।
ਟਰੈਕਟਰ ਦੇ ਆ ਜੀ।
ਠੀਕ ਆ।
ਹਾਂਜੀ, ਬਾਕੀ ਡਬਲ ਕਲੱਚ ਆ।
ਡਬਲ ਕਲੱਚ ਆ।
ਹਾਂਜੀ।
ਤੇ ਇਹਦੇ ਜੇ ਰੰਗ?
2002 ਮਾਡਲ ਆ।
ਇਹ 2002 ਮਾਡਲ ਆ। ਇਹਦੇ ਜੇ ਰੰਗ ਰੋਗਨ ਦੀ ਗੱਲ ਕਰੀਏ?
ਰੰਗ ਰੁੰਗ ਮਾੜਾ ਮੋਟਾ ਤਾਂ ਬਈ ਮਾੜੀ ਮੋਟੀ ਵੱਜੀ ਆ।
ਮਾੜੀ ਮੋਟੀ ਆ। ਹਾਂ।
ਭਾਵੇਂ ਹਨਾ ਰੀਜਨਲ ਕਹੀ।
ਬਿਲਕੁਲ ਬਿਲਕੁਲ, ਉਹ ਦੱਸ ਕੇ ਹੀ ਹੋਊਗਾ।
ਹਾਂ।
ਹਾਂ।
ਮਗਰਾੜ ਮਗਰੋੜ।
ਤੇ ਬਾਕੀ ਮੇਨ ਆਪਣਾ ਇੰਜਨ ਗੇਅਰ ਦਾ ਓਕੇ ਆ।
ਵਾਹ ਕੇ ਯਾਰ, ਤਸੱਲੀ ਵਾਲਾ ਟਰੈਕਟਰ ਆ।
ਓਕੇ ਆ ਟਰੈਕਟਰ ਹੈ। ਠੀਕ ਆ। ਲਓ ਵੀ ਮਿੱਤਰੋ, ਟਰੈਕਟਰ ਇਹ ਵੀ ਦੇਖ ਸਕਦੇ, ਸੁੱਕਾ ਹੀ ਪਿਆ ਟਰੈਕਟਰ ਐਨ, ਮਰਾੜ ਮਰੂੜ ਤੇ ਚੈੱਕ ਕਰ ਸਕਦੇ ਹੋ। ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ, ਬਿਲਕੁਲ ਜਾਇਜ਼ ਰੇਟ ਤੇ ਉਹ ਟਰੈਕਟਰ। ਇਹ ਕਿੰਨਾ ਮਾਡਲ ਆ ਵੀਰੇ?
ਇਹ 2002 ਮਾਡਲ ਆ ਵੀਰੇ।
2002।
ਡਬਲ ਕਲੱਚ ਆ।
ਇਹਦੀ ਡਿਮਾਂਡ ਕੀ ਕਰਦੇ ਆ?
ਇਹਦਾ ਆਪਾਂ 1.45 ਮੁੱਲ ਕਰਦੇ ਆ।
1.45?
ਹਾਂ।
ਠੀਕ ਆ।
ਬਾਕੀ ਜੇ ਕੋਈ ਯਾਰ ਤੇਰੀ ਵੀਡੀਓ ਵੇਖ ਕੇ ਆਊਗਾ, ਇਹਦੇ ਚੋਂ ਕਰ ਦਿਆਂਗੇ ਆਪਾਂ 30,000 ਦਾ ਰੇਟ ਦੇ ਦਿਆਂਗੇ। ਹੋਰ ਦੱਸ।
1.30 ਦਾ?
1.30 ਦਾ ਹੀ ਦੇ ਦਿਆਂਗੇ।
ਲਓ ਵੀ ਮਤਲਬ 15,000 ਛੱਡਤਾ।
ਹਾਂ, ਵਿਖਾ ਦੇ।
ਲਓ ਮਿੱਤਰੋ, 1,30,000 ਰੁਪਏ ਦਾ ਟਰੈਕਟਰ ਤੇ ਲਿਆ ਸਕਦੇ, ਦੇਖ ਸਕਦੇ ਸੋਨਾਲੀਕਾ 746, ਐਨ ਸੁੱਕਾ ਪਿਆ ਟਰੈਕਟਰ, ਇੰਜਨ ਗੇਅਰ ਦਾ ਬਿਲਕੁਲ ਓਕੇ ਮਿਲੂਗਾ ਤੁਹਾਨੂੰ ਟਰੈਕਟਰ। ਦੇਖ ਸਕਦੇ ਤੁਸੀਂ, ਵਾਹ ਕੇ ਚੈੱਕ ਕਰਕੇ ਲਿਆ ਸਕਦੇ ਆਪਦਾ ਤਸੱਲੀ ਨਾਲ।
ਤੇ ਟਰੈਕਟਰ ਛੱਡਣ ਵਾਲਾ ਨਹੀਂ। 1,30,000, 1,30 ਦਾ ਟਰੈਕਟਰ ਆ ਲਿਆ ਸਕਦਾ, 15,000 ਰੁਪਏ ਡਿਸਕਾਊਂਟ ਲਾਤਾ ਬਾਈ ਨੇ। 2002 ਮਾਡਲ ਆ ਨਾ ਵੀਰੇ ਗੋਪੀ?
ਹਾਂਜੀ ਹਾਂਜੀ, ਡਬਲ ਕਲੱਚ।
ਠੀਕ ਆ ਜੀ, ਡਬਲ ਕਲੱਚ ਆ। ਤੇ ਆਹ ਵੀਰੇ?
35 ਆ ਜੀ।
ਇਹ 35 ਸੋਨਾਲੀਕਾ ਹੈ।
6 ਮਾਡਲ ਆ ਜੀ, 35।
ਇਹ 6 ਮਾਡਲ ਆ, ਠੀਕ ਆ।
ਹਾਂਜੀ, ਇਹ ਵੀ ਟਰੈਕਟਰ ਓਰੀਜਨਲ ਹੀ ਆ, ਸਾਫ ਪਿਆ ਜਮਾਂ।
ਅੱਛਾ, ਇਹ ਵੀ ਓਰੀਜਨਲ ਹੀ ਆ।
ਹਾਂਜੀ।
ਸੁੱਕਾ ਹੀ ਪਿਆ ਇਹ ਵੀ, ਹਨਾ?
ਹਾਂਜੀ।
ਇਹ ਵੀ ਸੁੱਕਾ ਹੀ ਪਿਆ ਟਰੈਕਟਰ।
ਜਮਾਂ ਸੁੱਕਾ ਪਿਆ ਜੀ।
ਲਓ ਮਿੱਤਰੋ, ਦੇਖ ਸਕਦੇ ਤੁਸੀਂ।
ਆਹ ਸ਼ੌਂਕ ਨਾਲ ਟਾਇਰ ਪਵਾਤੇ ਸੀ ਇਹਦੇ।
ਅੱਛਾ, ਸ਼ੌਂਕ ਨਾਲ ਹੀ ਪਵਾਏ ਆ।
ਹਾਂ, ਜੇ ਕੋਈ ਬਾਈ ਕਹੂਗਾ ਵੀ ਆਪਾਂ ਟਾਇਰ ਦੂਜੇ ਲੈਣੇ ਆ, ਉਹ ਆਪਾਂ ਚੇਂਜ ਕਰ ਦਿਆਂਗੇ ਟਾਇਰ।
ਉਹ ਚੇਂਜ ਕਰਦਾ। ਠੀਕ ਆ, ਠੀਕ ਆ, ਠੀਕ ਆ, ਓਕੇ।
ਠੀਕ ਹੈ ਬਾਈ। ਇਹਦਾ ਵੀ ਬਸ ਸ਼ੌਂਕ ਨਾਲ ਪਵਾ ਲਏ ਵੀ ਚੱਲ ਸੋਹਣਾ ਜਿਹਾ ਲੱਗਦਾ।
ਸ਼ੌਂਕ ਵਜੇ ਵਾਲੇ ਸੋਹਣੇ ਲੱਗਦੇ ਆ, ਸੋਹਣੇ ਲੱਗਦੇ ਆ ਨਾ।
ਹਾਂ, ਟਰੈਕਟਰ ਹੈਵੀ ਆ, ਸਾਈਡ ਗੇਅਰ ਆ, ਟਰੈਕਟਰ ਤਸੱਲੀ ਵਾਲਾ।
ਬਿਲਕੁਲ ਬਿਲਕੁਲ। ਸਾਈਡ ਗੇਅਰ ਆ, ਹਨਾ? ਟਰੈਕਟਰ ਤਸੱਲੀ ਵਾਲਾ, ਇੰਜਨ ਗੇਅਰ ਦਾ ਬਿਲਕੁਲ ਓਕੇ ਆ। ਦੇਖ ਸਕਦੇ ਮਿੱਤਰੋ, ਟਾਇਰ ਪੂਰ ਦਾਨ ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ,
ਬਹੁਤ ਸੋਹਣਾ ਟਰੈਕਟਰ ਪਿਆ, ਮਗਰਾੜ ਮਗਰੂੜ ਬਹੁਤ ਸਾਫ ਪਿਆ ਬਾਈ।
ਬਾਕੀ ਜਿਵੇਂ ਮਿੱਟੀ ਮੁੱਟੀ ਤੇ ਲਾਉਣਾ ਹੋਵੇ, ਟਰਾਲੇ ਦੇ ਨਾਲ ਵਧੀਆ ਚੱਲਦਾ ਟਰੈਕਟਰ ਇਹ।
ਵਧੀਆ ਚੱਲਦਾ ਟਰਾਲੇ ਨਾਲ।
ਵਧੀਆ, 11 6.5 ਦਾ ਟਰਾਲਾ ਵਧੀਆ ਖਿੱਚੀ ਫਿਰਦਾ।
ਠੀਕ ਆ, ਠੀਕ ਆ, ਠੀਕ ਆ। ਕਿੰਨਾ ਮਾਡਲ ਦੱਸਿਆ ਇਹ?
ਇਹ ਹੈਗਾ ਬਈ 2006 ਮਾਡਲ।
6 ਮਾਡਲ ਆ, ਹਨਾ? ਇਹਦੀ ਕੀ ਡਿਮਾਂਡ ਕਰਦੇ ਵੀਰੇ?
ਇਹਦਾ ਆਪਾਂ 1.60 ਮੰਗਦੇ ਹਾਂ।
1.60, ਇਹ ਚੋਂ ਵੀ ਹੋ ਜੂ ਮਾਨਦਾਨ।
ਇਹ ਚੋਂ ਵੀ ਕਰਾਂਗੇ ਯਾਰ।
ਲਓ ਮਿੱਤਰੋ, ਦੇਖ ਸਕਦੇ ਤੁਸੀਂ। ਹੋਰ ਹੈਗਾ ਆਪਣੇ ਕੋਲ ਕੋਈ?
ਹੋਰ ਆਪਣੇ ਕੋਲੇ ਆ ਜਾਊਗਾ 98 ਮਾਡਲ, ਮਗਰਲੇ 14 ਦੇ ਟਾਇਰ ਆ।
ਅੱਛਾ, ਕਾ 60 ਹੈ।
ਹਾਂਜੀ ਹਾਂਜੀ, ਮੂਹਰਲੇ 65 65 70 ਪੈਸੇ ਟਾਇਰ ਆ।
98 ਮਾਡਲ ਆ ਇਹ। ਅੱਛਾ, ਆ 14 ਦੇ ਵਿਕੀ ਦੇ ਪੱਕੇ ਟਾਇਰ ਆ ਨਾ ਇਹ ਵੀ।
ਹਾਂਜੀ, ਅੱਧੇ ਅੱਧੇ ਟਾਇਰ ਹੈਗੇ ਆ ਜੀ।
ਇਹਦੇ ਮਗਰਾੜ ਵੀਰੇ ਬਹੁਤ ਸੋਹਣੇ ਪਏ ਹਨਾ।
ਬਹੁਤ ਵਧੀਆ ਸਾਫ, ਇਹ ਜ਼ਿਮੀਂਦਾਰ ਕੋਲ ਹੀ ਲਿਆਂਦਾ ਆਪਾਂ ਜਿਵੇਂ ਬੰਦੇ ਕੋਲੋਂ।
ਆਹ ਵੀ ਟਰੈਕਟਰ ਬਹੁਤ ਸਾਫ ਪਿਆ ਹਨਾ।
ਬਹੁਤ ਵਧੀਆ, ਹਾਂਜੀ। ਭਾਵੇਂ ਵਾਹ ਕੇ ਤਸੱਲੀ ਕਰਕੇ ਟਰੈਕਟਰ ਦੀ ਯਾਰ ਲੈ ਜਾਵੇ ਬੰਦਾ।
ਲਓ ਮਿੱਤਰੋ, ਦੇਖ ਸਕਦਾ ਵਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਪਿਆ ਹਨਾ, ਦੇਖ ਸਕਦਾ ਮਿੱਤਰੋ।
ਵਾਹ ਨੂੰ ਚੰਗਾ ਟਰੈਕਟਰ, ਆਪਾਂ ਝੋਨਾ ਝਾਨਾ ਵੀ ਵੱਢਿਆ, ਤੇ ਬਰਸੀਨ ਵਾਲਾ ਵੀ ਥਾਂ ਵਾਹਿਆ ਸੀ ਇਹਦੇ ਨਾਲ।
ਹਾਂ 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 ਹਾਂ
ਚੰਗਾ ਖਿੱਚਦਾ ਇਹ ਦੂਜਾ ਆਪਣਾ ਰੋਟਾਵੇਟਰ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਪਰਵਾਹ ਨਹੀਂ ਮੰਨਦਾ, ਐ ਪਿਆਰ ਪੀਸ ਚੋਟੀ, ਡਬਲ ਕਲੱਚ ਆ।
ਬਹੁਤ ਸੋਹਣਾ ਟਰੈਕਟਰ ਪਿਆ ਹਨਾ। ਇਹ 98 ਮਾਡਲ ਹੈ, ਡਿਮਾਂਡ ਡਬਲ ਕਲੱਚ,
ਇਹਦਾ 1.75 ਮੰਗਦੇ ਆ।
ਇਹਦਾ 1.75 ਆ।
ਹਾਂਜੀ, ਕਰ ਦਿਆਂਗੇ ਇਹਦੇ ਚ ਵੀ ਆਪਾਂ ਯਾਰ।
ਬਾਕੀ ਇਹ ਚ ਹੋ ਜੂ ਮਾਣ ਤਾਣ ਹਨਾ। ਹਾਂ, ਬਾਕੀ ਅੱਗੇ ਵੀ ਆਪਾਂ ਵੀਰੇ ਕਰਦੇ, ਖੁਸ਼ ਕਰਕੇ ਤੋਰਦੇ ਗਾਹਕਾਂ ਨੂੰ।
ਹਾਂ, ਇਹ ਆ ਗਿਆ 3600 ਫੋਰਡ, MRF ਦੇ ਟਾਇਰ ਆ ਇਹਦੇ।
ਅੱਛਾ, ਇਹ ਫੋਰਡ 3600, ਇਹਦੇ MRF ਦੇ ਟਾਇਰ ਆ ਹਨਾ।
ਹਾਂਜੀ, ਪੈਸੇ ਬਹੁਤ ਲਾਏ ਉਹ ਬੰਦੇ ਨੇ ਜਿਨ੍ਹਾਂ ਕੋਲੋਂ ਆਪਾਂ ਲਿਆਂਦਾ ਇਹ।
ਠੀਕ ਆ। ਅੱਛਾ ਅੱਛਾ, ਠੀਕ ਆ।
ਹਾਂ, ਇੰਜਨ ਗੇਅਰ ਬਹੁਤ ਵਧੀਆ, ਵਾਹ ਕੇ ਤਸੱਲੀ ਕਰਕੇ ਲੈ ਜਾਓ ਇਹਦੀ ਵੀ।
ਅੱਛਾ, ਵਾਹ ਕੇ ਚੈੱਕ ਕਰਕੇ ਲਿਆ ਸਕਦਾ। ਕਹਿਣ ਦਾ ਮਤਲਬ ਆ ਤਸੱਲੀ ਨਾਲ ਲੈ ਜੇ ਹਨਾ ਕੋਈ ਵੀ ਵੀਰ।
ਹਾਂ, ਅੰਦਰੋਂ ਅੰਦਰੋਂ ਐਨ ਸੁੱਕਾ ਪਿਆ ਟਰੈਕਟਰ ਸਾਰੇ ਪਾਸੇ, ਐ ਨਹੀਂ ਵੀ ਕੋਈ ਵੀ ਗੱਲਬਾਤ।
ਹਾਂ, ਟਰੈਕਟਰ ਇਹ ਵੀ ਸੁੱਕਾ ਹੀ ਪਿਆ। ਹਾਂ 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 ਹਾਂ, ਨਹੀਂ ਆ ਸਟਿੱਕਰ ਸੁੱਕਰ ਸਾਰਾ ਕੁਝ ਨਾਲ ਦਾ ਹੀ ਹੈ ਨਾ।
ਸਾਰੇ ਪਾਸੋਂ। ਹਾਂ,
ਠੀਕ ਆ, ਠੀਕ ਆ, ਠੀਕ ਆ। ਪੂਰਾ ਸੁੱਕਾ ਹੀ ਪਿਆ ਟਰੈਕਟਰ।
ਰੇਸ ਰੂਸ ਲਾਈ ਆ ਵੀ ਮੈਸੀ ਵਾਲੀ, ਸ਼ੌਂਕ ਦੇ ਕਬੂਤਰ ਉਡਾਏ ਵਾਲੇ ਨੇ।
ਅੱਛਾ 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 ਅੱਛਾ, ਠੀਕ ਆ। ਅੱਛਾ, ਰੇਸ ਹੈ।
ਹਾਂਜੀ, ਮੈਸੀ ਵਾਲੀ।
ਅੱਛਾ, ਮੈਸੀ ਵਾਲੀ ਲਾਈ ਹੈ ਲੈ। ਠੀਕ ਆ, ਠੀਕ ਆ। ਗੱਲਬਾਤ ਹੈ ਬਾਈ।
ਹਾਂਜੀ, 94 ਮਾਡਲ ਹੈ ਇਹ।
ਠੀਕ ਆ। ਇਹ 94 ਮਾਡਲ ਆ, ਠੀਕ ਆ। ਇਹਦੀ ਕੀ ਡਿਮਾਂਡ ਕਰਦੇ ਆ?
ਇਹਦਾ 1.35 ਕਰਦੇ ਮੁੱਲ ਆਪਾਂ।
1.35, ਮਾਣ ਤਾਣ ਹੋ ਜੂ।
ਹਾਂ, ਇਹ ਚੋਂ ਵੀ ਕਰਦੇ ਆਂ ਜੀ।
ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ ਆਪਣੇ ਕੋਲ 6-7 ਨਗ ਆ ਨਾ।
ਹਾਂਜੀ,
6-7 ਨਗ ਆ ਬਾਈ ਗੋਪੀ ਕੋਲੇ।
ਤੁਸੀਂ ਬਾਈ ਨਾਲ ਗੱਲਬਾਤ ਕਰਕੇ ਸਾਰੀ ਟਰੈਕਟਰ ਜਿਹੜਾ ਮਰਜ਼ੀ, ਜਿਹੜਾ ਤੁਹਾਨੂੰ ਚਾਹੀਦਾ ਟਰੈਕਟਰ, ਉਹੀ ਬਾਈ ਕੋਲੋਂ ਮਿਲ ਜੂਗਾ।
ਬਾਕੀ ਜੇ ਕੋਈ ਵੀਰ ਮੇਰਾ ਕੋਈ ਪੁਰਾਣਾ ਕਟਾਉਣਾ ਚਾਹੁੰਦਾ, ਆਪਾਂ ਉਹ ਵੀ ਕੱਟ ਲਿਆਂਗੇ।
ਉਹ ਵੀ ਕੱਟ ਲਾਂਗੇ, ਹਨਾ?
ਅੱਗੇ ਵੀ ਆਪਾਂ ਬੋਲੇ ਆ।
ਹਾਂ।
ਚੱਲਦਾ ਹੋਵੇ ਟਰੈਕਟਰ, ਖੜਾ ਹੋਵੇ।
ਬਿਲਕੁਲ।
ਜੇ ਰੇਟ ਨਾਲ ਆਪਾਂ ਕੱਟ ਲਿਆ।
ਕੱਟ ਲਾਂਗੇ, ਠੀਕ ਆ।
ਆਪਣੇ ਟਰੈਕਟਰ ਖੜੇ ਆ, ਤਸੱਲੀ ਕਰਕੇ ਆਪਦੀ ਲਈ ਆਵੇ, ਹਨਾ।
ਬਿਲਕੁਲ ਬਿਲਕੁਲ। ਕਿਹੜਾ ਪਿੰਡ ਵੀਰੇ ਆਪਣਾ?
ਆਪਣਾ ਮੋਗਾ ਜ਼ਿਲ੍ਹਾ ਵੀਰੇ।
ਲੋਹਾਰਾ। ਠੀਕ ਆ ਜੀ।
ਲੋਹਾਰਾ, ਬਾਬੇ ਦਮਸ਼ ਵਾਲਾ।
ਓਕੇ ਓਕੇ, ਤੇ ਨੰਬਰ ਬੋਲ ਦੇ ਵੀਰੇ।
98558।
98558।
29886।
29886।
ਹਾਂਜੀ।
ਇਹ ਬਾਈ ਗੋਪੀ ਦਾ ਨੰਬਰ ਹੈ, ਇਸ ਨੰਬਰ ਤੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ। ਹਰੇਕ ਕਿਸਾਨ ਦੇ ਬਜਟ ਦਾ ਟਰੈਕਟਰ ਬਾਈ ਗੋਪੀ ਹੋਣਾਂ ਕੋਲ ਤੁਹਾਨੂੰ ਮਿਲ ਸਕਦਾ ਵਾ। ਬਿਲਕੁਲ ਜਾਇਜ਼ ਰੇਟਾਂ ਤੇ ਹੋਣਗੇ ਟਰੈਕਟਰ। ਅੱਗੇ ਵੀ ਆਪਾਂ ਬਾਈ ਹੋਣਾਂ ਦੇ ਵੀਡੀਓ ਪਾਉਣੇ ਆ ਤੇ ਜਾਇਜ਼ ਹੀ ਰੇਟ ਹੁੰਦੇ ਬਾਈ ਹੋਣਾਂ ਕੋਲੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਕਰ ਲਿਓ ਜੀ, ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰ ਲਿਓ। ਤੇ ਧੰਨਵਾਦ ਜੀ।